ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ ਖਾਸ ਮੁਲਾਕਾਤ, ਜਿਸ ਦੇ ਵਿੱਚ ਕਿਸੇ ਖਾਸ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ ਜਾਂਦੀ ਹੈ। ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਤੁਹਾਡੀ ਜਗਤ ਪੰਜਾਬੀ ਸਭਾ ਦੇ ਚੇਅਰਮੈਨ ਅਜਾਇਬ ਸਿੰਘ ਚੱਠਾ ਜੀ ਦੇ ਨਾਲ, ਜੋ ਕਿ ਉਹਨਾਂ ਦੇ ਵੱਲੋਂ ਜਦੋਂ ਇੰਡੀਆ ਵਿਜ਼ਿਟ ਸੀ ਉਹਨਾਂ ਦੀ, ਉਸ ਵੇਲੇ ਇੱਕ ਸਨਮਾਨ ਸਮਾਰੋਹ ਰੱਖਿਆ ਗਿਆ ਸੀ। ਉਸ ਦੇ ਬਾਰੇ ਗੱਲਬਾਤ ਕਰਾਂਗੇ ਕਿ ਸਨਮਾਨ ਸਮਾਰੋਹ ਕਿਉਂ ਰੱਖਿਆ ਗਿਆ ਸੀ, ਕੀ ਮਕਸਦ ਸੀ ਉਸ ਦਾ ਤੇ ਉਸ ਦੇ ਵਿੱਚ ਕਿਹੜੀਆਂ ਮੁੱਖ ਸ਼ਖਸੀਅਤਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਸਭ ਦੇ ਬਾਰੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ। ਤੇ ਜਗਤ ਪੰਜਾਬੀ ਸਭਾ ਦੇ ਵੱਲੋਂ ਪੰਜਾਬੀ ਨੂੰ ਪ੍ਰਫੁੱਲਿਤ ਕਰਨ ਲਈ ਹੋਰ ਵੀ ਅਨੇਕ ਉਪਰਾਲੇ ਕੀਤੇ ਜਾਂਦੇ ਆ, ਉਹਦੇ ਬਾਰੇ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਤੇ ਇਸ ਦੇ ਨਾਲ ਹੀ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਜੀ ਜੀ ਤੁਹਾਨੂੰ ਸਤਿ ਸ਼੍ਰੀ ਅਕਾਲ ਤੇ ਸਾਡੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ, ਤੇ ਸਰ ਰੀਸੈਂਟਲੀ ਜੋ ਸਨਮਾਨ ਸਮਾਰੋਹ ਹੋ ਕੇ ਹਟਿਆ ਫਰਵਰੀ ਮਹੀਨੇ ਦੇ ਵਿੱਚ ਇੰਡੀਆ ਦੇ ਵਿੱਚ, ਸਭ ਤੋਂ ਪਹਿਲਾਂ ਪੁੱਛਣਾ ਚਾਹੂੰਗੀ ਕਿਹੜੀ ਜਗ੍ਹਾ ਤੇ ਇਹ ਕਰਵਾਇਆ ਗਿਆ?
ਜਿਹਨੂੰ ਅੱਠਵਾਂ ਅਜੂਬਾ ਕਹਿੰਦੇ ਹੈਗੇ ਆ, ਵਿਰਾਸਤ-ਏ-ਖਾਲਸਾ ਸ਼੍ਰੀ ਅਨੰਦਪੁਰ ਸਾਹਿਬ, ਉਸ ਥਾਂ ਤੇ ਇਹ ਬਾਈ ਫਰਵਰੀ ਨੂੰ ਦੋ ਹਜ਼ਾਰ ਪੱਚੀ 'ਚ ਇਹ ਜਿਹੜਾ ਸਨਮਾਨ ਸਮਾਰੋਹ ਕਰਾਇਆ ਗਿਆ ਸੀਗਾ।
ਜੀ ਜੀ, ਤੇ ਇਹ ਸਨਮਾਨ ਸਮਾਰੋਹ ਜਿਵੇਂ ਕਰਵਾਇਆ ਗਿਆ ਤਾਂ ਇਹ ਕਰਵਾਉਣ ਦਾ ਮੇਨ ਮਕਸਦ ਕੀ ਸੀ, ਕੀ ਮੋਟਿਵ ਲੈ ਕੇ ਇਹ ਸਨਮਾਨ ਸਮਾਰੋਹ ਆਰਗੇਨਾਈਜ਼ ਕੀਤਾ ਗਿਆ ਸੀ?
ਇਹ ਸੀ ਵੀ ਜਿਨ੍ਹਾਂ ਨੇ ਨੈਤਿਕਤਾ ਦੇ ਹਿਸਾਬ ਨਾਲ, ਜਿਨ੍ਹਾਂ ਨੇ ਪੰਜਾਬੀ ਸ਼ਖਸੀਅਤਾਂ ਨੇ ਕੰਮ ਕੀਤਾ ਹੈਗਾ ਵਾ, ਉਹਨਾਂ ਨੂੰ ਜੀਂਦੇ ਜੀ ਸ਼ਾਬਾਸ਼ ਦੇਣ ਦੀ ਗੱਲ ਹੈ।
ਜੀ
ਬਹੁਤ ਵਾਰੀ ਗੱਲ ਹੁੰਦਾ ਹੈਗਾ ਵਾ ਵੀ ਜਦੋਂ ਬੰਦਾ ਦੁਨੀਆ ਤੋਂ ਚਲੇ ਜਾਂਦਾ ਹੈਗਾ ਨਾ, ਉਦੋਂ ਬਾਅਦ ਚ ਉਹਨੂੰ ਸ਼ਾਬਾਸ਼ ਦਿੰਦੇ ਹੈਗੇ ਆ, ਉਹਦੇ ਕੰਮਾਂ ਨੂੰ ਚੇਤੇ ਕੀਤਾ ਜਾਂਦਾ।
ਜੀ
ਉਹ ਇਹ ਵੀ ਨਹੀਂ ਪਤਾ ਵੀ ਮੌਤ ਤੋਂ ਬਾਅਦ ਕੋਈ ਜ਼ਿੰਦਗੀ ਹੈਗੀ ਵੀ ਹੈ, ਉਹਨੂੰ ਪਤਾ ਲੱਗਦਾ ਵੀ ਹੈ ਕਿ ਨਹੀਂ ਲੱਗਦਾ।
ਜੀ
ਇਸ ਕਰਕੇ ਅਸੀਂ ਚਾਹੁੰਦੇ ਸੀ ਜਿਨ੍ਹਾਂ ਨੇ ਚੰਗੇ ਕੰਮ ਕੀਤੇ ਹੈਗੇ ਆ, ਉਹਨਾਂ ਦੇ ਜੀਂਦੇ ਜੀ ਉਹਨਾਂ ਨੂੰ ਸ਼ਾਬਾਸ਼ ਦਿੱਤੀ ਜਾਵੇ।
ਓਕੇ
ਇਸ ਮਕਸਦ ਦੇ ਨਾਲ ਅਸੀਂ ਇਹਨਾਂ ਨੂੰ ਪੰਜਾਬੀ ਹੀਰੋ ਡਿਕਲੇਅਰ ਕਰਨ ਵਾਲੀ ਗੱਲ ਸੀ ਅਸੀਂ ਕੀਤੀ ਹੈ ਜੀ।
ਓਕੇ ਜੀ, ਤੇ ਇਹਦੇ ਵਿੱਚ ਕਿਹੜੀਆਂ ਮੁੱਖ ਸ਼ਖਸੀਅਤਾਂ, ਕਿੰਨੀਆਂ ਨੂੰ ਸਨਮਾਨਿਤ ਕੀਤਾ ਗਿਆ?
ਇਹਨਾਂ 'ਚ ਤੇਰਾਂ ਸ਼ਖਸੀਅਤਾਂ ਨੂੰ ਅਸੀਂ ਸਨਮਾਨਿਤ ਕੀਤਾ ਸੀਗਾ, ਜਿਵੇਂ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ, ਵਾਤਾਵਰਨ ਪ੍ਰੇਮੀ ਹੈਗੇ ਆ, ਬਾਬਾ ਬਲਬੀਰ ਸਿੰਘ ਸੀਚੇਵਾਲ, ਸਾਰ ਇੰਦਰਬੀਰ ਸਿੰਘ ਜੀ ਨਿੱਝਰ, ਤੇ ਦੁਨੀਆ ਦਾ ਸਭ ਤੋਂ ਜ਼ਿਆਦਾ ਪੜ੍ਹਿਆ ਲਿਖਿਆ ਪੰਜਾਬੀ ਜਿਹੜਾ ਹੈਗਾ ਹਰਦਿਆਲ ਸਿੰਘ ਚੀਤਾ।
ਓਕੇ ਹੂੰ ਓਕੇ ਹੂੰ ਜੀ ਹੂੰ
ਇੱਕ ਮੁੰਡਾ ਬਾਈ ਸਾਲ ਦਾ ਮੁੰਡਾ ਵੀ ਅਸੀਂ ਬਜ਼ੁਰਗ ਨਹੀਂ ਕੀਤੇ, ਇੱਕ ਬਾਈ ਸਾਲ ਦਾ ਮੁੰਡਾ ਕੁੰਵਰ, ਜਿਹਨੇ ਬਰੂਸਲੀ ਦਾ ਰੈਕੋਰਡ ਤੋੜਿਆ।
ਜੀ ਹੂੰ ਹੂੰ
ਬਰੂਸਲੀ ਨੇ ਤੇ ਤਿਰਾਸੀ ਡੰਡ ਉਹਨੇ ਉਂਗਲਾਂ ਤੇ ਕੱਢੇ ਸੀਗੇ, ਇਸ ਮੁੰਡੇ ਨੇ ਛਿਆਸੀ ਜਿਹੜੇ ਸੀਗੇ ਉਹਨੇ ਪੁਸ਼ ਅਪਸ ਲਾਏ ਸੀਗੇ, ਉਹਨੂੰ ਸਨਮਾਨਿਤ ਕੀਤਾ ਗਿਆ ਹੈਗਾ।
ਓਕੇ ਹੂੰ ਜੀ
ਸੰਤ ਤੇਜਾ ਸਿੰਘ ਨੂੰ ਬੀਬੀ ਇੰਦਰਜੀਤ ਕੌਰ ਜੀ ਪਿੰਗਲਵਾੜੇ ਵਾਲੇ। ਇਸ ਤਰੀਕੇ ਨਾਲ ਜਿਹਨਾਂ ਨੇ ਚੰਗੇ ਕੰਮ ਕੀਤੇ ਸੀ, ਤੇਰਾਂ ਸ਼ਖਸੀਅਤਾਂ ਨੂੰ ਉਹਨਾਂ ਨੂੰ ਪੰਜਾਬੀ ਹੀਰੋ ਅਸੀਂ ਡਿਕਲੇਅਰ ਕੀਤਾ ਆਪਦੀ ਜਗਤ ਪੰਜਾਬੀ ਸਭਾ ਵੱਲੋਂ।
ਜੀ ਹੂੰ ਤੇ ਇਸ ਸਨਮਾਨ ਸਮਾਰੋਹ ਦੇ ਵਿੱਚ ਮੁੱਖ ਮਹਿਮਾਨ ਵਜੋਂ ਕਿਹਨਾਂ ਵੱਲੋਂ ਸ਼ਿਰਕਤ ਕੀਤੀ ਗਈ ਸੀ?
ਉਹੀ ਕਿਹਾ ਸੀਗਾ ਵੀ ਇੱਕ ਜੋ ਕਿਸੇ ਚੰਗੇ ਬੰਦੇ ਕੋਲੋਂ ਜਦੋਂ ਐਡੀਆਂ ਵੱਡੀਆਂ ਸ਼ਖਸੀਅਤਾਂ ਨੂੰ ਸਨਮਾਨਿਤ ਕਰਾਉਣਾ ਹੋਵੇ, ਤੇ ਅਸੀਂ ਮਾਨਯੋਗ ਸਰ ਕੁਲਤਾਰ ਸਿੰਘ ਜੀ ਸੰਧਵਾਂ, ਜਿਹੜੇ ਸਪੀਕਰ ਹੈਗੇ ਆ ਪੰਜਾਬ ਵਿਧਾਨ ਸਭਾ ਦੇ, ਉਹ ਸਾਡੇ ਮੁੱਖ ਮਹਿਮਾਨ ਸੀਗੇ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ।
ਜੀ ਓਕੇ ਜੀ, ਤੇ ਸਰ ਇਸ ਸਨਮਾਨ ਸਮਾਰੋਹ ਦੀਆਂ ਜਦੋਂ ਤੁਹਾਡੇ ਮਨ ਦੇ ਵਿੱਚ ਆਈਡੀਆ ਆਇਆ ਤਾਂ ਇਹਦੇ ਲਈ ਸਾਰਿਆਂ ਦੇ ਵੱਲੋਂ ਸਹਿਮਤੀ ਪ੍ਰਗਟਾਈ ਗਈ ਸੀ ਕਿ ਹਾਂਜੀ ਸਨਮਾਨ ਕਰਨਾ ਚਾਹੀਦਾ ਆ?
ਸਨਮਾਨਿਤ ਜੋ ਜੋ ਸਾਡੀ ਇੱਕ ਜਥੇਬੰਦੀ ਹੈਗੀ ਆ ਜੀ, ਉਹ ਤਾਂ ਜਗਤ ਪੰਜਾਬੀ ਸਭਾ ਵੱਲੋਂ, ਜਿਹਦੇ ਸਰਪ੍ਰਸਤ ਸੀ ਸਰ ਅਮਰ ਸਿੰਘ ਜੀ ਭੁੱਲਰ ਸਾਹਿਬ ਹੈਗੇ ਆ, ਉਹ ਵੀ ਉਹਨਾਂ ਦਿਨਾਂ 'ਚ ਇੰਡੀਆ ਗਏ ਹੋਏ ਸੀਗੇ।
ਜੀ ਜੀ
ਅਸੀਂ ਸਾਰਿਆਂ ਸਲਾਹ ਕਰਕੇ ਹੀ ਇਹ ਕੀਤਾ ਸੀਗਾ।
ਓਕੇ
ਤੇ ਉਸ ਤੋਂ ਬਾਅਦ ਵਿੱਚ ਜਿਹੜੀ ਚੋਣ ਕਰਨ ਦੇ ਲਈ ਬਹੁਤਿਆਂ ਨੂੰ ਅਸੀਂ ਜਾਣਦੇ ਸੀਗੇ, ਕਈਆਂ ਨੂੰ ਅਸੀਂ ਨਹੀਂ ਵੀ ਜਾਣਦੇ ਸੀਗੇ। ਉਹਨਾਂ ਨੂੰ ਅਸੀਂ ਇੱਕ ਬਕਾਇਦਾ ਤਰੀਕ ਦਿੱਤੀ ਸੀਗੀ ਵੀ ਉਦੋਂ ਪਹਿਲਾਂ ਸਾਨੂੰ ਅਪਲਾਈ ਕਰ ਦਿਓ।
ਜੀ।
ਅਪਲਾਈ ਕਰਨ ਤੋਂ ਬਾਅਦ ਉਹਨਾਂ ਦਾ ਅਸੀਂ ਗੂਗਲ 'ਚ ਪਾ ਕੇ ਦੇਖ ਲਾਂਗੇ, ਉਹਨਾਂ ਦੇ ਕੰਮਕਾਰ ਦੇਖ ਲਾਂਗੇ।
ਜੀ
ਉਹਦੇ ਹਿਸਾਬ ਦੇ ਨਾਲ ਅਸੀਂ ਸਾਰਿਆਂ ਨੇ ਸਹਿਮਤੀ ਦੇ ਨਾਲ ਹੀ ਚੰਗੇ ਬੰਦੇ, ਆਪਦੇ ਵੱਲੋਂ ਅਸੀਂ ਚੰਗੇ ਬੰਦਿਆਂ ਨੂੰ ਹੀ ਸਨਮਾਨਿਤ ਕੀਤਾ ਹੈਗਾ, ਕਿਉਂਕਿ ਜੇ ਮਾੜੇ ਬੰਦੇ ਨੂੰ ਸਨਮਾਨਿਤ ਕਰ ਬੈਠੋ ਨਾ ਜੀ, ਤਾਂ ਤੁਹਾਡੀ ਆਪਦੀ ਵੀ ਬੇਇੱਜ਼ਤੀ ਥੋੜ੍ਹੀ ਜ਼ਿਆਦਾ ਹੋ ਜਾਂਦੀ ਹੈਗੀ ਆ।
ਜੀ ਜੀ
ਇਸ ਕਰਕੇ ਕੋਸ਼ਿਸ਼ ਕੀਤੀ ਵੀ ਚੰਗੇ ਬੰਦਿਆਂ ਨੂੰ ਸਨਮਾਨਿਤ ਕੀਤਾ ਜਾਵੇ।
ਹੂੰ ਜੀ। ਤੇ ਸਰ, ਇਸ ਸਨਮਾਨ ਸਮਾਰੋਹ ਦੀ ਤਿਆਰੀ ਕਰਨ ਨੂੰ ਕਿੰਨਾ ਕੁ ਟਾਈਮ ਲੱਗਿਆ?
ਤੁਸੀਂ ਇਹ ਕਰਾ ਲਓ ਵੀ ਤੁਸੀਂ ਛੇ ਮਹੀਨੇ ਤੋਂ ਲੱਗੇ, ਤੁਸੀਂ ਲਾ ਲਓ ਤੁਸੀਂ ਛੇ ਮਹੀਨੇ ਤੋਂ ਬਾਅਦ, ਕਿਉਂਕਿ ਸਾਡਾ ਪਿਛਲੀ ਵਰਲਡ ਪੰਜਾਬੀ ਕਾਨਫਰੰਸ ਤੇ ਵੀ ਇਹ ਸਾਡਾ ਵਿਸ਼ਾ ਸੀਗਾ ਪੰਜਾਬੀ ਹੀਰੋ, ਉਹ ਜਿਹੜੇ ਦੁਨੀਆ ਤੋਂ ਜਾ ਚੁੱਕੇ ਹੈਗੇ ਆ ਨਾਇਕ ਉਹ, ਤੇ ਆਇਡੈਂਟੀਫਾਈ ਕਰਨ ਦੀ ਗੱਲ, ਤੇ ਜਿਹੜੇ ਹੁਣ ਮੌਜੂਦਾ ਜਿਹੜੇ ਨਾਇਕ ਹੈਗੇ ਆ, ਜਿਹੜੇ ਪੰਜਾਬੀ ਹੁਣ ਇਸ ਵੇਲੇ ਜਿਉਂਦੇ ਹੈਗੇ ਆ, ਉਹਨਾਂ ਨੂੰ ਆਇਡੈਂਟੀਫਾਈ ਕਰਨ ਦੇ ਲਈ ਇੰਨਾ ਕੁ ਟਾਈਮ ਸਾਨੂੰ ਲੱਗ ਹੀ ਗਿਆ ਸੀਗਾ ਜੀ।
ਓਕੇ। ਹੂੰ ਜੀ ਜੀ ਓਕੇ ਜੀ। ਤੇ ਇਹ ਕੀ ਪਹਿਲੀ ਵਾਰੀ ਕਰਵਾਇਆ ਗਿਆ ਜਗਤ ਪੰਜਾਬੀ ਸਭਾ ਵੱਲੋਂ?
ਇਹ ਉਸ ਧਰਤੀ ਦੇ ਪਹਿਲੀ ਵਾਰੀ ਕਰਾਇਆ ਗਿਆ। ਸਿਰਫ ਪਿਛਲੀ ਮੈਂ ਕਾਨਫਰੰਸ ਤੇ ਆਇਡੈਂਟੀਫਾਈ ਕੀਤੇ ਸੀਗੇ ਅਸੀਂ, ਉਹਨਾਂ ਦੇ ਇਸ ਕੈਲੰਡਰ ਤਿਆਰ ਕੀਤੇ ਸੀ ਵੀ ਆਹ ਬੰਦਿਆਂ ਨੂੰ ਅਸੀਂ ਹੀਰੋ ਕਹਿ ਸਕਦੇ ਹੈਗੇ ਆ।
ਓਕੇ। ਹੂੰ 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 ਜੀ ਹੂੰ ਹੂੰ
ਤੇ ਇਹ ਪਹਿਲਾ ਹੀ ਸਾਡਾ ਸਮਾਗਮ ਸੀ। ਮੈਨੂੰ ਤਾਂ ਹੋਰ ਵੀ ਹੋਰ ਵੀ ਕਿਸੇ ਦਾ ਨਹੀਂ ਪਤਾ ਕਦੀ ਕਿਸੇ ਨੇ ਕਰਾਇਆ ਜਾਂ ਨਹੀਂ ਕਰਾਇਆ। ਕਿਸੇ ਨੂੰ ਪੰਜਾਬੀ ਨਾਇਕ ਡਿਕਲੇਅਰ ਕਰਨਾ ਇੰਨਾ ਸੌਖਾ ਨਹੀਂ ਹੁੰਦਾ, ਖਾਸ ਕਰਕੇ ਜਿਉਂਦੇ ਜੀ।
ਹੂੰ ਜੀ
ਕਈਆਂ ਨੇ ਕਿਸੇ ਦੇ ਖਿਲਾਫ ਵੀ ਬੋਲਣਾ ਹੁੰਦਾ, ਕਿਸੇ ਨੇ ਹੱਕ 'ਚ ਵੀ ਬੋਲਣਾ ਹੁੰਦਾ ਹੈਗਾ ਵਾ। ਇਸ ਕਰਕੇ ਮੇਰੇ ਖਿਆਲ ਸਾਡਾ ਤੇ ਪਹਿਲਾ ਕੋਸ਼ਿਸ਼ ਸੀ, ਹੋਰ ਕਿਸੇ ਨੇ ਕਰਾਇਆ ਮੈਨੂੰ ਪਤਾ ਨਹੀਂ, ਹੋਰ ਕਿਸੇ ਨੇ ਕਦੀ ਕਰਾਇਆ ਕਿ ਨਹੀਂ ਕਰਾਇਆ।
ਜੀ ਜੀ ਹੂੰ ਤੇ ਸਰ, ਜਗਤ ਪੰਜਾਬੀ ਸਭਾ ਵੱਲੋਂ ਇਹ ਹਰ ਸਾਲ ਹੁਣ ਕਰਵਾਉਣ ਦੀ ਪਲੈਨਿੰਗ ਕੀਤੀ ਜਾ ਰਹੀ ਹੈ?
ਇਹ ਤਾਂ ਹਜੇ ਮੀਟਿੰਗ ਹੋਊਗੀ, ਸਲਾਹ ਹੋਊਗੀ, ਹਜੇ ਤਾਂ ਨਹੀਂ ਕੀਤਾ।
ਓਕੇ। ਹੂੰ
ਹੁਣ ਇਸ ਵੇਲੇ ਜਿਹੜੀ ਸਾਡੀ ਇੱਕ ਨਾ, ਜਦੋਂ ਅਸੀਂ ਕਾਨਫਰੰਸ ਕਰਾਉਂਦੇ ਹੈਗੇ ਆ, ਉਹਦਾ ਨਾਂ ਰੱਖਦੇ ਵਰਲਡ ਪੰਜਾਬੀ ਕਾਨਫਰੰਸ।
ਜੀ
ਉਹਦਾ ਇੱਕ ਹੁੰਦਾ ਵੀ ਪੰਜਾਬੀ ਭਾਸ਼ਾ ਬਾਰੇ ਤਾਂ ਗੱਲ ਕਰਨੀ ਕਰਨੀ ਆ। ਸੈਕੰਡ ਮੁੱਦਾ ਅਸੀਂ ਇੱਕ ਸਬਜੈਕਟ ਹੋਰ ਰੱਖ ਲੈਂਦੇ ਆ, ਜਿਵੇਂ ਪਹਿਲਾਂ ਕਦੀ ਨੈਤਿਕਤਾ ਰੱਖਿਆ, ਐਜੂਕੇਸ਼ਨ ਸਿਸਟਮ ਰੱਖਿਆ, ਪੰਜਾਬੀ ਹੀਰੋ ਰੱਖਿਆ ਹੈਗਾ।
ਜੀ
ਇਸ ਸਾਲ ਜਿਹੜੀ ਅਸੀਂ ਕਾਨਫਰੰਸ ਕਰਾ ਰਹੇ ਹਾਂ, ਉਹ 'ਚ ਗਦਰੀ ਯੋਧੇ ਰੱਖੇ ਹੈਗੇ, ਗਦਰੀ ਬਾਬੇ, ਗਦਰੀ ਯੋਧੇ ਦਾ ਕੀ ਯੋਗਦਾਨ ਹੈਗਾ ਆਜ਼ਾਦੀ ਦੇ ਵਿੱਚ।
ਜੀ
ਅਸੀਂ ਇਸ ਤਰੀਕੇ ਨਾਲ ਇੱਕ ਦੇ ਨਾਲ ਹੁਣ ਦੁਬਾਰਾ ਤਾਂ ਨਹੀਂ ਇਹ ਕਰ ਰਹੇ ਅਸੀਂ, ਨਾਇਕ ਨਾਇਕਾ ਡਿਕਲੇਅਰ ਹੋ ਚੁੱਕਾ ਹੈਗਾ।
ਜੀ
ਅਸੀਂ ਇੱਕ ਇਹੋ ਜਿਹਾ ਮੁੱਦਾ ਰੱਖ ਲੈਂਦੇ ਹੁੰਦੇ ਹੈਗੇ ਆ ਤਾਂ ਕਿ ਜਿਹੜਾ ਲੋੜੀਂਦਾ ਹੋਵੇ। ਪੰਜਾਬੀ ਕਹਿੰਦੇ ਪੰਜਾਬੀ ਇਤਿਹਾਸ ਰਚ ਲੈਂਦੇ ਆ, ਲਿਖਦੇ ਨਹੀਂਗੇ, ਸਾਂਭਦੇ ਨਹੀਂ।
ਜੀ
ਅਸੀਂ ਟਰਾਈ ਕੋਸ਼ਿਸ਼ ਕਰ ਰਹੇ ਹਾਂ ਵੀ ਇਹਨੂੰ ਸਾਂਭਿਆ ਵੀ ਜਾਵੇ।
ਹੂੰ ਜੀ। ਤੇ ਸਰ, ਇਸ ਸਨਮਾਨ ਸਮਾਰੋਹ ਦੇ ਵਿੱਚ ਆਮ ਲੋਕ ਵੀ, ਉਹਨਾਂ ਨੂੰ ਵੀ ਆਉਣ ਦਾ ਮੌਕਾ ਦਿੱਤਾ ਗਿਆ ਸੀ ਜਾਂ ਫਿਰ ਜਿਨ੍ਹਾਂ ਨੂੰ ਸਨਮਾਨਿਤ ਕਰਨਾ ਸੀ ਸਿਰਫ ਉਹਨਾਂ ਵੱਲੋਂ ਹੀ ਸ਼ਿਰਕਤ ਕੀਤੀ ਗਈ ਸੀ?
ਜਿਹੜਾ ਨਾ ਵਿਰਾਸਤ-ਏ-ਖਾਲਸਾ ਦਾ ਇੱਕ ਉਹਨਾਂ ਦਾ ਸਿਕਿਉਰਿਟੀ ਸੀ ਰਣਜੀਤ ਸਿੰਘ, ਉਹਦੇ ਕਹਿਣ ਤੇ ਸੀ ਮੈਂ ਦਸ ਸਾਲ ਲੱਗੇ ਨੂੰ ਹੋ ਗਏ, ਇੰਨਾ ਇਕੱਠ ਕਦੇ ਮੈਂ ਨਹੀਂ ਦੇਖਿਆ।
ਜੀ। ਓਕੇ।
ਚਾਰ ਸੌ ਸਤਾਈ ਸੀਟਾਂ ਸੀਗੀਆਂ ਤੇ ਸੌ ਕੁ ਬੰਦਾ ਘੱਟੋ ਘੱਟ ਗੈਲਰੀ ਵਿੱਚ ਵੀ ਖੜਾ ਸੀਗਾ।
ਓਕੇ।
ਇੰਨਾ ਜ਼ਿਆਦਾ ਇਕੱਠ ਹੋਣਾ ਇਹ ਇਸੇ ਕਿਉਂਕਿ ਪਲੈਨਿੰਗ ਦਾ ਹਿੱਸਾ ਸੀਗਾ, ਘੱਟੋ ਘੱਟ ਪੰਜ ਗੁਰਦਾਸਪੁਰ ਤੋਂ ਲੈ ਕੇ ਪਟਿਆਲਾ ਤੱਕ ਲੋਕਾਂ ਦਾ ਬੱਸਾਂ ਵਿੱਚ ਵੀ ਉੱਥੇ ਜਾ ਕੇ ਪਹੁੰਚਣਾ। ਉਹ ਕਹਿੰਦੇ ਪੰਜਾਬੀ ਪ੍ਰੋਗਰਾਮ ਨੂੰ ਇੱਕ ਤੁਸੀਂ ਡਰਾਈਲਰ ਜੇ ਗਾਉਣ ਵਾਲਾ ਹੋਵੇ ਭਾਵੇਂ ਹੋ ਸਕਦਾ ਹੈਗਾ ਜਾਂ ਇਕੱਲੇ ਸਟੂਡੈਂਟ ਹੋਣੇ, ਵੱਡੇ ਵੱਡੇ ਵਿਦਵਾਨਾਂ ਦਾ ਆਉਣਾ, ਵੱਡੇ ਵੱਡੇ ਲੇਖਕਾਂ ਦਾ ਆਉਣਾ, ਇਸ ਲੈਵਲ ਦੇ ਪੰਜਾਬੀ ਨਾਇਕਾਂ ਦਾ ਆਉਣਾ ਉੱਥੇ, ਤੇ ਮੇਰੇ ਖਿਆਲ ਹੈ ਬਹੁਤ ਵੱਡਾ ਤੇ ਵਧੀਆ ਫੰਕਸ਼ਨ। ਅਸੀਂ ਤਾਂ ਆਪਣੇ ਆਪ ਨੂੰ ਸਮਝਦੇ ਹਾਂ, ਹਰੇਕ ਨੇ ਬੰਦੇ ਆਪਦੇ ਕੰਮ ਦੀ ਤਾਰੀਫ ਤਾਂ ਕਰਨੀ ਹੁੰਦੀ ਹੈਗੀ ਆ। ਅਸੀਂ ਵੀ ਇਸ ਕਰਕੇ ਕਰ ਰਹੇ ਹੈਗੇ ਹਾਂ ਕਿਉਂਕਿ ਇੰਨਾ ਇਕੱਠ ਉਹਨਾਂ ਦੇ ਮੁਤਾਬਕ ਸੀਗਾ, ਇੰਨਾ ਕਦੀ ਹੁੰਦਾ ਨਹੀਂਗਾ।
ਜੀ, ਤੇ ਇੰਨਾ ਇਕੱਠ ਮੈਨੇਜ ਕਰਨ ਨੂੰ ਤੁਹਾਡਾ ਕਿਹਨੇ ਸਭ ਤੋਂ ਵੱਧ ਸਾਥ ਦਿੱਤਾ?
ਸਾਡੀ ਦੇਖੋ ਜੀ ਕਮੇਟੀ ਹੈਗੀ ਆ, ਕਮੇਟੀ ਚ ਕੋਲ ਬਵੰਜਾ ਮੈਂਬਰ ਹੈਗੇ ਆ।
ਓਕੇ।
ਇੱਕ ਇਹ ਇੰਡੀਵਿਜੂਅਲ ਇਕੱਲੇ ਇੱਕ ਬੰਦੇ ਨੇ ਕਰਨਾ ਹੋਵੇ ਨਾ, ਜਾਂ ਮੈਂ ਵੀ ਕਰਨਾ ਹੋਵੇ, ਮੈਂ ਨਹੀਂ ਕਰ ਸਕਦਾ।
ਜੀ।
ਜਦੋਂ ਸਾਡੇ ਤੁਹਾਡੇ ਕੋਲ ਸਾਰੀ ਕਮੇਟੀ ਹੋਵੇ ਨਾ, ਟੀਮ ਵਰਕ ਹੋਵੇ, ਹਰੇਕ ਬੰਦਾ ਆਪਣਾ ਕੰਮ ਵੰਡ ਲੈਂਦਾ ਹੈਗਾ।
ਜੀ।
ਕਿਸੇ ਨੇ ਇਨਵਾਈਟ ਕਰਨ ਵਾਲਾ, ਕਿਸੇ ਨੇ ਬਰੋਸ਼ਰ ਬਣਾਉਣ ਵਾਲਾ, ਠੀਕ ਹੈ, ਅੱਡ ਅੱਡ ਪ੍ਰੋਗਰਾਮ ਜੋ ਵੰਡੇ ਹੁੰਦੇ ਨਾ ਜੀ, ਤੇ ਉਹ ਕਿਲੋ ਕਿਲੋ ਕਰਕੇ ਕੰਮ ਜਿਹੜਾ ਸੌਖਾ ਹੋ ਜਾਂਦਾ ਹੈਗਾ। ਇਸ ਕਰਕੇ ਟੀਮ ਵਰਕ ਕਰਕੇ ਹੋ ਜਾਂਦਾ, ਇਕੱਲਾ ਬੰਦਾ ਮੇਰੇ ਖਿਆਲ ਸੋਚ ਵੀ ਨਹੀਂ ਸਕਦਾ ਵੀ ਐਡਾ ਪ੍ਰੋਗਰਾਮ ਹੋ ਜਾਊਗਾ ਕਦੀ।
ਬਿਲਕੁਲ ਸਰ, ਤੇ ਇਹਦੇ ਨਾਲ ਹੀ ਗੱਲ ਕਰੀਏ, ਅ, ਜਿਵੇਂ ਹੁਣ ਇਸ ਵਾਰੀ ਤੇਰਾਂ ਸ਼ਖਸੀਅਤਾਂ ਨੂੰ ਸਨਮਾਨਿਤ ਕੀਤਾ ਗਿਆ ਜਿਵੇਂ ਤੁਸੀਂ ਦੱਸਿਆ, ਤਾਂ ਤੁਹਾਨੂੰ ਲੱਗਦਾ ਕਿ ਹੋਰ ਵੀ ਅ, ਸ਼ਖਸੀਅਤਾਂ ਹੈਗੀਆਂ ਜਿਨ੍ਹਾਂ ਨੂੰ ਸਨਮਾਨ ਮਿਲਣਾ ਚਾਹੀਦਾ ਆ?
ਇਹ ਜਿੰਨਾ ਜਿੰਨਾ ਕੁ ਸਾਨੂੰ ਪਤਾ ਸੀਗਾ, ਜਿਨ੍ਹਾਂ ਨੂੰ ਅਸੀਂ ਜਾਣਦੇ ਸੀਗੇ, ਅਸੀਂ ਉਹਨਾਂ ਨੂੰ ਕੀਤਾ। ਕਈਆਂ ਨੂੰ ਮੈਂ ਨਹੀਂ ਜਾਣਦਾ ਸੀਗਾ, ਉਹਨਾਂ ਨੇ ਅਪਲਾਈ ਕੀਤਾ ਅਤੇ ਅਸੀਂ ਉਹਨਾਂ ਨੂੰ ਸਨਮਾਨਿਤ ਕੀਤਾ।
ਜੀ। Okay.
ਅਗਲੇ ਸਾਲ ਫਿਰ ਅਸੀਂ ਕੋਸ਼ਿਸ਼ ਕਰਾਂਗੇ, ਜੇ ਸਾਨੂੰ ਕੋਈ ਹੋਰ ਵੀ ਅਪਲਾਈ ਕਰੂਗਾ ਤੇ ਉਹਨਾਂ ਨੂੰ ਸਨਮਾਨਿਤ ਅਸੀਂ ਕਰ, ਹੋਰ ਵੀ ਕੋਈ ਕਰ ਹੀ ਸਕਦਾ ਹੈਗਾ।
ਜੀ।
ਲੋਕ ਅੱਗੇ ਕਰਦੇ ਵੀ ਆ, ਸਰਕਾਰਾਂ ਵੀ ਸ਼ਾਇਦ ਕਰਦੀਆਂ ਹੁਣ, ਮੈਨੂੰ ਪਤਾ ਨਹੀਂਗਾ, ਪਰ ਅਸੀਂ ਵੀ ਕੋਸ਼ਿਸ਼ ਕਰਾਂਗੇ। ਜਿਹਨਾਂ ਨੂੰ ਸਾਨੂੰ ਨਹੀਂ ਪਤਾ ਕਿ ਚ- ਮਨੁੱਖਤਾ ਦੀ ਸੇਵਾ ਵਾਲੇ ਸਰ ਗੁਰਪ੍ਰੀਤ ਸਿੰਘ ਜੀ, ਮੈਨੂੰ ਉਹਨਾਂ ਬਾਰੇ ਨਹੀਂ ਪਤਾ ਸੀਗਾ।
ਜੀ।
ਜਦੋਂ ਉਹਨਾਂ ਬਾਰੇ ਪਤਾ ਪਾਇਆ, ਗੂਗਲ 'ਚ ਪਾਇਆ, ਤਾਂ ਸਾਨੂੰ ਪਤਾ ਲੱਗਾ ਬੜਾ ਵੱਡਾ ਉਹ ਪਰਉਪਕਾਰ ਵਾਲਾ ਕੰਮ ਕਰ ਰਹੇ ਹੈਗੇ ਆ। ਇਸ ਕਰਕੇ ਚਾਹੁੰਦੇ ਆ ਜਿਨ੍ਹਾਂ ਬਾਰੇ ਸਾਨੂੰ ਨਹੀਂ ਪਤਾ, ਜੇ ਕਿਸੇ ਤਰੀਕੇ ਸਾਨੂੰ ਈਮੇਲ ਆ ਜਾਵੇ, ਉਹਨਾਂ ਨੂੰ ਦੁਬਾਰਾ ਵੀ ਕੀਤਾ ਜਾ ਸਕਦਾ ਤੇ ਕਰਨਾ ਚਾਹੀਦਾ। ਇਕੱਲਾ ਅਸੀਂ ਨਹੀਂ, ਹੋਰ ਵੀ ਕੋਈ ਕਰ ਸਕਦਾ, ਅਸੀਂ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਹਮ, ਜੀ, ਤੇ ਸਰ ਜਿਵੇਂ ਕਿ ਕਿਹਾ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚੋਂ ਪੰਜਾਬੀਅਤ ਲੋਪ ਹੁੰਦੀ ਜਾ ਰਹੀ ਹੈ, ਬੱਚੇ ਵੀ ਸਕੂਲ ਦੇ ਵਿੱਚ ਅੱਜ ਕੱਲ੍ਹ ਉਹਨਾਂ ਨੂੰ ਇੰਗਲਿਸ਼ ਬੋਲਣ ਦੇ ਲਈ ਕਿਹਾ ਜਾਂਦਾ ਆ, ਇੰਗਲਿਸ਼ ਨੂੰ ਮਹੱਤਤਾ ਦਿੱਤੀ ਜਾਂਦੀ ਹੈ, ਤਾਂ ਤੁਸੀਂ ਰੀਸੈਂਟਲੀ ਪੰਜਾਬ ਜਾ ਕੇ ਆਏ ਹੋ, ਤੁਹਾਨੂੰ ਕੁਛ ਇੱਦਾਂ ਦਾ ਫੀਲ ਹੋਇਆ ਕਿ ਉੱਥੇ ਪੰਜਾਬੀ ਨੂੰ ਇੰਨੀ ਅਹਿਮੀਅਤ ਨਹੀਂ ਦਿੱਤੀ ਜਾਂਦੀ?
ਪੰਜਾਬੀ ਦੇ ਦਿੱਤੀ ਤਾਂ ਜਾਂਦੀ ਹੈ, ਕਈ ਵਾਰੀ ਘਰਦਿਆਂ ਦਾ ਨਾ ਜੀ ਇੱਕ ਗਲਤ ਰੁਝਾਨ ਜਿਹਾ ਪੈ ਗਿਆ ਵੀ ਅੰਗਰੇਜ਼ੀ ਦੇ ਵਿੱਚ ਅਸੀਂ ਸਿੱਖਿਆ ਲੈਣੀ ਹੈਗੀ ਆ।
ਜੀ।
ਉਹ ਜਿਹੜਾ ਖਤਮ ਹੋਣਾ ਚਾਹੀਦਾ ਹੈਗਾ ਵਾ। ਜਿਹੜੀ ਸਿੱਖਿਆ ਹੈਗੀ ਆ, ਹਮੇਸ਼ਾ ਹੀ ਆਪਦੀ ਮਾਂ ਬੋਲੀ ਚ ਲੈਣੀ ਚਾਹੀਦੀ ਆ, ਬਹੁਤ ਜਿਹੜੀ ਛੇਤੀ ਤੇ ਸੌਖੀ ਆ ਜਾਂਦੀ ਹੈਗੀ ਆ। ਬਾਕੀ ਦੂਸਰੀਆਂ ਭਾਸ਼ਾਵਾਂ ਨੂੰ ਭਾਸ਼ਾਵਾਂ ਦੇ ਤੌਰ ਤੇ ਸਿੱਖ ਲੈਣਾ ਚਾਹੀਦਾ। ਅੱਜ ਕਿਸੇ ਦਾ ਇੱਕ ਭਾਸ਼ਾ ਨਾਲ ਨਹੀਂ ਸਰਨਾ, ਨਾ ਕਿਸੇ ਦਾ ਪੰਜਾਬੀ ਇਕੱਲੇ ਨਾਲ ਸਰਨਾ, ਨਾ ਅੰਗਰੇਜ਼ੀ ਨਾਲ ਸਰਨਾ, ਨਾ ਹਿੰਦੀ ਨਾਲ ਸਰਨਾ, ਨਾ ਫਰੈਂਚ ਨਾਲ ਸਰਨਾ ਹੈਗਾ। ਜਿੰਨੀਆਂ ਕਿਸੇ ਨੂੰ ਜ਼ਿਆਦੀਆਂ ਲੈਂਗੁਏਜ ਆਉਂਦੀਆਂ ਹੈਗੀਆਂ ਵਾ, ਉਹਦਾ ਫਾਇਦਾ ਹੀ ਆ, ਪਰ ਗਿਆਨ ਜਿਹੜਾ ਹੈਗਾ ਆਪਦੀ ਭਾਸ਼ਾ 'ਚ ਲੈ ਲੈਣਾ ਚਾਹੀਦਾ ਹੈਗਾ। ਦੂਸਰੀਆਂ ਭਾਸ਼ਾਵਾਂ ਨੂੰ ਭਾਸ਼ਾਵਾਂ ਦੇ ਤੌਰ ਤੇ ਤੁਸੀਂ ਦੋ ਸਾਲ ਲੱਗ ਜਾਣਗੇ, ਢਾਈ ਸਾਲ ਲੱਗ, ਤਿੰਨ ਸਾਲ ਤੋਂ ਵੱਧ ਨਹੀਂ ਲੱਗਦਾ ਕਿਸੇ ਭਾਸ਼ਾ ਸਿੱਖਣ ਨੂੰ।
ਜੇ ਤੁਸੀਂ ਇਹ ਨਹੀਂ ਕਰਦੇ, ਬੱਚਿਆਂ 'ਚ ਡਿਪਰੈਸ਼ਨ ਹੈਗਾ ਵਾ ਤੇ ਮਾਪਿਆਂ ਤੇ ਫਾਈਨੈਂਸ਼ੀਅਲ ਬੋਝ ਹੈਗਾ।
ਜੀ।
ਕਹਿੰਦੇ ਆ ਵੀ ਬਚਪਨ ਤੋਂ ਲੈ ਕੇ ਪੰਜ ਸਾਲ ਤੱਕ ਬੱਚਾ ਹੁੰਦਾ ਨਾ ਜੀ, ਉਹ ਪੰਜ ਹਜ਼ਾਰ ਸ਼ਬਦ ਉਹਦੇ ਕੋਲ ਵੋਕੈਬਲਰੀ 'ਚ ਹੁੰਦੇ ਹੈਗੇ ਆ।
ਜੀ।
ਅਸੀਂ ਉਹਨੂੰ ਸਾਰੇ ਭੁਲਾ ਕੇ ਤੇ ਮੁੜ ਕੇ ਅੰਗਰੇਜ਼ੀ ਸ਼ੁਰੂ ਕਰਦੇ ਆ, ਉਹਦੇ ਨਾਲ ਬੱਚਿਆਂ 'ਚ ਡਿਪਰੈਸ਼ਨ ਆਉਂਦੀ ਹੈਗੀ ਆ। ਇਹ ਇਕੱਲਾ ਨਾ ਉਹਦਾ ਕਾਰਨ ਬੱਚਿਆਂ ਦਾ ਬੜਾ ਕਸੂਰ ਇਸ ਕਰਕੇ ਨਹੀਂਗਾ, ਲੋਕ ਇਕੱਲੇ ਇਨਫੋਰਮੇਸ਼ਨ ਲੈ ਕੇ ਨੰਬਰ ਜ਼ਿਆਦਾ ਲੈ ਲੈਂਦੇ ਹੈਗੇ ਆ, ਜ਼ਿਆਦਾ ਕੰਪੀਟੀਸ਼ਨ ਜਾਂਦੇ, ਜ਼ਿਆਦਾ ਨੰਬਰ ਲੈ ਕੇ ਨੌਕਰੀ ਕਰ ਲੈਂਦੇ ਹੈਗੇ ਆ, ਪਰ ਉਹ ਸਿਆਣੇ ਨਹੀਂ ਬਣਦੇ, ਇਕੱਲੀ ਇਨਫੋਰਮੇਸ਼ਨ ਹੀ ਲੈਂਦੇ ਹੈਗੇ ਆ।
ਜੀ।
ਪਰ ਅਸੀਂ ਚਾਹੁੰਦੇ ਆ ਕਿ ਹਰੇਕ ਇਨਸਾਨ ਸਿਆਣਾ ਵੀ ਬਣੇ, ਇਕੱਲੀ ਇਨਫੋਰਮੇਸ਼ਨ ਦੇ ਨਾਲ ਜ਼ਿੰਦਗੀ ਨਹੀਂ ਜੀ ਜਾ, ਸੌਖਾ ਬੰਦਾ ਤੇ ਵਧੀਆ ਨਹੀਂ ਰਹਿ ਸਕਦਾ।
ਜੀ, ਤੇ ਨਾਲੇ ਸਰ, ਜਿਵੇਂ ਜਗਤ ਪੰਜਾਬੀ ਸਭਾ ਵੱਲੋਂ ਕੈਨੇਡਾ ਦੇ ਵਿੱਚ ਵੀ ਬਹੁਤ ਵਧੀਆ ਉਪਰਾਲੇ ਕੀਤੇ ਜਾਂਦੇ ਨੇ, ਤਾਂ ਇਸ ਸਨਮਾਨ ਸਮਾਰੋਹ ਤੋਂ ਇਲਾਵਾ ਹੋਰ ਕੀ ਉਪਰਾਲੇ ਨੇ ਜੋ ਤੁਸੀਂ ਦਰਸ਼ਕਾਂ ਨਾਲ ਸਾਂਝੇ ਕਰਨੇ ਚਾਹੋਗੇ?
ਇੱਕ ਮੈਂ ਸਭ ਤੋਂ ਵੱਡਾ ਕੀ ਕੰਮ ਕੀਤਾ ਸੀ, ਅਸੀਂ ਅਧਿਆਪਕਾਂ ਲਈ ਵਰਕਸ਼ਾਪ ਲਾਈਆਂ ਸੀਗੀਆਂ। ਵਰਕਸ਼ਾਪ ਦੇ ਵਿੱਚ ਅਧਿਆਪਕਾਂ ਨੂੰ ਕਿੰਨੇ ਸਬਜੈਕਟ, ਜਿਹੜਾ ਸਬਜੈਕਟ ਕੋਈ ਮੈਥ ਪੜ੍ਹਾਉਂਦਾ ਹੈਗਾ ਵਾ ਜਾਂ ਕੋਈ ਇਹ ਇੰਗਲਿਸ਼ ਪੜ੍ਹਾ ਜਾਂ ਕੋਈ ਸਾਇੰਸ ਦਾ ਸਬਜੈਕਟ ਪੜ੍ਹਾਉਂਦਾ, ਉਹਦੇ ਤੇ ਵਰਕਸ਼ਾਪ ਲੱਗਦੀਆਂ ਹੈਗੀਆਂ।
ਜੀ।
ਅਸੀਂ ਇਹਦੀ ਬਜਾਏ ਵਰਕਸ਼ਾਪ ਇਹ ਲਾਉਣ ਦੀ ਕੋਸ਼ਿਸ਼ ਕੀਤੀ ਬੋਲਣ ਦੇ ਢੰਗ ਤਰੀਕੇ। ਬਾਅਦ ਮੈਨੂੰ ਪਤਾ ਨਹੀਂ ਲੱਗਾ, ਅਸੀਂ ਪੰਜ ਵਿਸ਼ੇ ਚੁਣੇ ਸੀਗੇ ਵੀ ਘੱਟੋ ਘੱਟ ਇਹਨਾਂ ਦੀ ਅਧਿਆਪਕਾਂ ਨੂੰ ਟ੍ਰੇਨਿੰਗ ਦਿੱਤੀ ਜਾਵੇ।
ਓਕੇ। ਜੀ।
ਭਾਸ਼ਣ ਕਿਵੇਂ ਦੇਣਾ, ਗਿਆਨ ਤੁਹਾਨੂੰ ਜਿੰਨਾ ਮਰਜ਼ੀ ਹੋਵੇ, ਜੇ ਤੁਸੀਂ ਪਬਲਿਕਲੀ ਨਹੀਂ ਬੋਲ ਸਕਦੇ ਤੁਸੀਂ ਫੇਲ ਹੀ ਹੋ।
ਜੀ।
ਦੂਜਾ ਸੀਗਾ ਨੈਤਿਕਤਾ ਦੇ ਬਾਰੇ, ਨੈਤਿਕਤਾ ਕੀ ਹੁੰਦੀ ਹੈਗੀ ਆ। ਨਹੀਂ ਤਾਂ ਲੋਕਾਂ ਨੇ ਕਲਾ ਲੋਕ ਨੈਤਿਕਤਾ ਲੋਕਾਂ ਨੂੰ ਗਾਲਾਂ ਕੱਢਣ ਨੂੰ ਰੱਖੀ ਹੈਗੀ ਵੀ ਤੇਰੇ 'ਚ ਨੈਤਿਕਤਾ ਨਹੀਂ, ਜੋ ਉਹਦੇ ਮੁਤਾਬਕ ਨਹੀਂ ਕੰਮ ਕਰਦੇ ਕਹਿੰਦੇ ਤੇਰੇ 'ਚ ਨੈਤਿਕਤਾ ਹੈ ਨਹੀਂ।
ਜੀ।
ਉਹਦੇ ਲਈ ਇੱਕ ਬੜੀ ਕਹਾਣੀ ਮੈਨੂੰ ਬੜੀ ਪੰਦਰਾਂ ਕੁ ਦਿਨ ਹੋਏ ਜਿਹੜੀ ਪਹਿਲਾਂ ਮੇਰੇ ਕੋਲ ਆਈ ਨਾ ਦਿਮਾਗ ਦੇ ਵਿੱਚ।
ਜੀ।
ਇੱਕ ਚੋਰ ਕਿਸੇ ਘਰੇ ਚੋਰੀ ਕਰਨ ਚਲੇ ਗਿਆ। ਉਹ ਤਿਜੋਰੀ ਦੇ ਉੱਪਰ ਲਿਖਿਆ ਸੀਗਾ ਵੀ ਜੇ ਤਿੰਨ ਇੰਚ ਨੂੰ ਹੈਂਡਲ ਨੂੰ ਘੁਮਾਓਗੇ ਤੇ ਇਹਦਾ ਦਰਵਾਜ਼ਾ ਖੁੱਲ੍ਹ ਜਾਊਗਾ।
ਹੂੰ।
ਉਸ ਬੰਦੇ ਨੇ ਜੋ ਤਿੰਨ ਇੰਚ ਘੁਮਾਇਆ, ਉੱਥੇ ਅਲਾਰਮ ਵੱਜ ਗਿਆ।
ਹੂੰ। ਓਕੇ।
ਘਰਦਿਆਂ ਨੇ ਉੱਠ ਕੇ ਢਾਹ ਲਿਆ।
ਹੂੰ।
ਉਹ ਚੋਰ ਕਹਿੰਦਾ ਫਿਰਦਾ ਘਰ ਦੇ ਨੈਤਿਕਤਾ ਹੈ ਨਹੀਂ।
ਹੂੰ ਹੂੰ।
ਇਹ ਨਹੀਂ ਸਮਝਦਾ ਵੀ ਮੈਂ ਕੰਮ ਗਲਤ ਕਰਦਾ ਹੈਗਾ, ਦੂਜਿਆਂ ਨੂੰ ਰੱਖਿਆ ਹੈ।
ਜੀ। ਜੀ।
ਅਸੀਂ ਨੈਤਿਕਤਾ ਦੀ ਡੈਫੀਨੇਸ਼ਨ ਜਿਹੜੀ ਬਣਾਈ ਸੀਗੀ ਜੀ, ਅਸੀਂ ਉਹ ਲੋਕ ਟੀਚਰ ਨੂੰ ਸਿਖਾਉਣ ਵੀ ਗਏ ਸੀਗੇ ਜਿਹੜੀ ਪਿਛਲੇ ਅੱਠ ਸਾਲ ਤੋਂ ਕੰਮ ਕਰ ਰਹੇ ਹਾਂ।
ਹੂੰ। ਹੂੰ।
ਉਹ ਜਿਹੜੀ ਬੜੀ ਪਹਿਲਾਂ ਅਸੀਂ ਸਵੈ ਇੱਛਾ ਨਾਲ ਚੰਗੇ ਕੰਮ ਕਰਨ ਨੂੰ ਜਾਂ ਹੋਰਾਂ ਨੂੰ ਕਹਿੰਦੇ ਹੈਗੇ, ਮੁੜ ਕੇ ਜਿਹੜੀ ਡੈਫੀਨੇਸ਼ਨ ਬਣਾਈ ਹੈਗੀ ਆ, ਸਵੈ ਇੱਛਾ ਨਾਲ ਚੰਗੀ ਨੀਤ ਨਾਲ ਚੰਗੇ ਕੰਮ ਕਰਨ ਨੂੰ ਨੈਤਿਕਤਾ ਆਖਦੇ ਹੈਗੇ ਆ।
ਹੂੰ।
ਇਹ ਤੋਂ ਪਹਿਲਾਂ ਅਸੀਂ ਬੜੇ ਲੰਬੀਆਂ ਲੰਬੀਆਂ ਡੈਫੀਨੇਸ਼ਨਾਂ ਅਸੀਂ ਦੱਸਦੇ ਰਹੇ ਹੈਗੇ ਆ।
ਜੀ। ਹੂੰ।
ਅਸੀਂ ਉਹ ਅਧਿਆਪਕਾਂ ਨੂੰ ਟ੍ਰੇਨਿੰਗ ਦੇਣਾ ਚਾਹੁੰਦੇ ਸੀਗੇ।
ਹੂੰ।
ਤੀਜਾ ਸੀ ਆਪਣੀ ਮਾਂ ਬੋਲੀ ਬਾਰੇ।
ਹੂੰ।
ਚੌਥਾ ਸੀਗਾ ਕਾਮਯਾਬ ਜ਼ਿੰਦਗੀ ਜਿਊਣ ਦੇ ਢੰਗ ਤਰੀਕੇ, ਤੇ ਇੱਕ ਸੀਗਾ ਪੜ੍ਹਾਉਣ ਦੇ ਢੰਗ ਤਰੀਕੇ, ਤੁਹਾਨੂੰ ਕਿਵੇਂ ਲੋਕਾਂ ਨੂੰ ਪੜ੍ਹਾਉਣਾ ਚਾਹੀਦਾ ਹੈਗਾ।
ਜੀ।
ਵੀ ਜ਼ਿੰਦਗੀ ਜਿਊਣ ਦੇ ਲਈ ਸਭ ਤੋਂ ਪਹਿਲੇ ਨੰਬਰ ਰੱਖੇ ਸਿਹਤ ਸਾਡੀ ਸੀਗੀ।
ਹੂੰ।
ਜੇ ਤੁਹਾਡੀ ਸਿਹਤ ਨਹੀਂ ਚੰਗੀ, ਜਿੰਨਾ ਮਰਜ਼ੀ ਤੁਹਾਡੇ ਕੋਲ ਗਿਆਨ ਹੋਵੇ, ਜਿੰਨਾ ਮਰਜ਼ੀ ਤੁਹਾਡੇ ਕੋਲ ਪੈਸਾ ਹੋਵੇ, ਤੁਸੀਂ ਇੰਜੋਏ ਨਹੀਂ ਕਰ ਸਕਦੇ।
ਜੀ। ਹੂੰ। ਬਿਲਕੁਲ।
ਇਹ ਪੰਜਾਂ ਵਿਸ਼ਿਆਂ ਦੇ ਉੱਪਰ ਅਸੀਂ ਨੌ ਸੌ ਨੌ ਟੀਚਰਾਂ ਨੂੰ ਘੱਟੋ ਘੱਟ ਗਿਆਰਾਂ ਵਰਕਸ਼ਾਪਾਂ ਲਾ ਕੇ ਟ੍ਰੇਨਿੰਗ ਦੇ ਕੇ ਆਏ ਹੈਗੇ ਆ।
ਓਕੇ। ਹੂੰ ਹੂੰ।
ਇਹ 'ਚ ਕੋਈ ਵੀ ਬੱਚਾ ਨਹੀਂ ਸੀਗਾ, ਕੋ ਇੰਟਰੈਕਟ ਕਰ ਰਹੀ ਬੱਚਿਆਂ ਲਈ ਹੈ।
ਹੂੰ।
ਜਿੰਨਾ ਚਿਰ ਟੀਚਰ ਪੜ੍ਹਾਊਗਾ ਅਠਵੰਜਾ ਸਾਲ ਦੀ ਉਮਰ ਜਾਂ ਸੱਠ ਸਾਲ ਤੱਕ ਉਹ ਬੱਚਿਆਂ ਨੂੰ ਸਿੱਖਿਆ ਸਿੱਖਿਆ ਦਊਗਾ।
ਜੀ। ਹੂੰ। ਜੀ।
ਪਰ ਅਸੀਂ ਉਹ ਡਾਇਰੈਕਟ ਕੀਤਾ ਸੀਗਾ ਵੀ ਅਸੀਂ ਉਹ ਪੱਤਿਆਂ ਦੇ ਸਪਰੇਅ ਕਰਨ ਦੀ ਬਜਾਏ ਜੜ੍ਹਾਂ ਨੂੰ ਮਜ਼ਬੂਤ ਕਰੀਏ।
ਹੂੰ। ਜੀ।
ਟੀਚਰ ਜੋ ਮਜ਼ਬੂਤ ਹੋਣਗੇ, ਜਦੋਂ ਉਹਨਾਂ ਨੂੰ ਜੋ ਜਿੰਨਾ ਵੀ ਟੀਚਰਾਂ ਸਾਡੇ ਕੋਲ ਵਰਕਸ਼ਾਪ ਲਾਈ ਹੈਗੀ ਆ, ਹਰੇਕ ਨੇ ਕਿਹਾ ਵੀ ਉਹਨਾਂ ਨੂੰ ਬਹੁਤ ਨਵਾਂ ਕੁਝ ਪਤਾ ਲੱਗਾ ਹੈਗਾ।
ਹੂੰ।
ਇਹ ਸਭ ਮੇਰੇ ਖਿਆਲ ਦੇ ਵਿੱਚ ਜਿਹੜੀ ਹੈ ਕਿ ਵਰਕਸ਼ਾਪ ਅਸੀਂ ਟ੍ਰੇਨਿੰਗ ਉਹਨਾਂ ਸਬਜੈਕਟ ਤੋਂ ਬਿਨਾਂ ਜਿਹੜੇ ਪੰਜਾਂ ਸਬਜੈਕਟਾਂ ਦੀ ਟ੍ਰੇਨਿੰਗ ਹੀ ਦੇ ਕੇ ਆਏ ਆ, ਮੇਰੇ ਖਿਆਲ ਬੜਾ ਵੱਡਾ ਤੇ ਵਧੀਆ ਕੰਮ ਮੈਨੂੰ ਲੱਗਦਾ ਵੀ ਠੀਕ ਸੀਗਾ ਕੰਮ ਸਾਡਾ ਜੀ।
ਜੀ। ਹੂੰ, ਤੇ ਇਹਦੇ ਨਾਲ ਹੀ ਟੀਚਰਸ ਦਾ ਤੁਹਾਨੂੰ ਭਰਵਾਂ ਹੁੰਗਾਰਾ ਮਿਲਿਆ, ਇਹਦਾ ਮਤਲਬ ਕਿ ਚੰਗੀ ਫੀਡਬੈਕ ਮਿਲੀ ਉਹਨਾਂ ਵੱਲੋਂ।
ਬਿਲਕੁਲ, ਅਸੀਂ ਇੱਕ ਹਰੇਕ ਵਾਰੀ ਕਹਿੰਦੇ ਸੀ ਵੀ ਸਾਡੀ ਪੰਜਾਹ ਟੀਚਰ ਤੋਂ ਵੱਧ ਵਰਕਸ਼ਾਪ ਨਹੀਂ ਲਾਉਣੀ।
ਹੂੰ ਹੂੰ ਜੀ।
ਜਦੋਂ ਤੁਸੀਂ ਤੁਸੀਂ ਨਾ ਜੀ ਸੈਮੀਨਾਰ ਲਾਉਂਦੇ ਹੋ ਜਾਂ ਜਦੋਂ ਤੁਸੀਂ ਜਾਂ ਕਾਨਫਰੰਸ ਵੀ ਕਰਦੇ ਹੋ, ਇੱਕ ਬੰਦਾ ਬੋਲਦਾ, ਦੂਜੇ ਸੁਣਦੇ ਹੀ ਹੈਗੇ ਆ।
ਹੂੰ ਹੂੰ
ਪਰ ਜੋ ਵਰਕਸ਼ਾਪ 'ਚ ਫਰਕ ਇਹ ਹੁੰਦਾ ਹੈਗਾ ਵੀ ਤੁਹਾਡਾ ਟੂ ਵੇ ਹੁੰਦਾ ਹੈਗਾ, ਉਹ ਵੀ ਤੁਹਾਨੂੰ ਸਵਾਲ ਕਰਦੇ ਆ ਤੇ ਤੁਸੀਂ ਉਹਨੂੰ ਪੁੱਛੇ ਦੱਸੇ ਗੱਲ ਕਰਦੇ ਹੋ।
ਹੂੰ ਜੀ।
ਸਾਡੇ ਕੋਲ ਪੰਜਾਹ ਕੁ ਟੀਚਰ ਸਾਨੂੰ ਚਾਹੀਦੇ, ਦੂਜੇ ਵੱਧ ਨਹੀਂ ਚਾਹੀਦੇ।
ਹੂੰ ਹੂੰ
ਪਰ ਸਾਨੂੰ ਕਦੀ ਹੋਇਆ ਨਹੀਂਗਾ। ਕਿਸੇ ਨੇ ਸਾਨੂੰ ਰਿਕੁਐਸਟ ਕਰਕੇ ਸੌ ਤੱਕ ਵੀ ਗਏ।
ਹੂੰ ਜੀ।
ਇੱਕ ਸ਼ਰਨਜੀਤ ਕੌਰ ਬਟਾਲੇ ਦੇ ਸੀਗੇ, ਉਹਨਾਂ ਦੇ ਪ੍ਰਿੰਸੀਪਲ ਦੇ, ਉਹਨਾਂ ਦੇ ਇੱਕ ਸੌ ਪੱਚੀ ਵੀ ਸਾਡੇ ਕੋਲ ਟੀਚਰਾਂ ਨੇ ਟ੍ਰੇਨਿੰਗ ਲਈ ਹੈਗੀ ਆ।
ਹੂੰ
ਮੈਨੂੰ ਲੱਗਾ ਵੀ ਇਹ ਸਾਡਾ ਸਭ ਤੋਂ ਵਧੀਆ ਰਿਹਾ ਜਿਹੜਾ ਅਸੀਂ ਟੀਚਰਾਂ ਨੂੰ ਟ੍ਰੇਨ ਕਰਕੇ ਆਏ ਹੈਗੇ ਆ, ਤੇ ਇਹਦੇ ਨਾਲ ਬੱਚਿਆਂ ਨੂੰ ਇਨਡਾਇਰੈਕਟਲੀ ਫਾਇਦਾ ਹੋਊ ਹੋਊ।
ਹੂੰ ਜੀ। ਤੇ ਵਰਕਸ਼ਾਪ ਕਿਹੜੀ ਜਗ੍ਹਾ ਤੇ ਉੱਥੇ ਲਗਾਈ ਗਈ ਸੀ?
ਸਭ ਤੋਂ ਪਹਿਲਾਂ ਬਟਾਲੇ ਤੋਂ ਸ਼ੁਰੂ ਹੋਈ ਸੀਗੀ ਜੀ, ਫਿਰ ਨਾਭਾ ਡਾਈਟ ਜਿਹੜਾ ਉਹਨਾਂ ਦੇ ਇੰਸਟੀਚਿਊਟ ਆ, ਜਲੰਧਰ ਕੈਂਬਰਿਜ ਦੇ ਵਿੱਚ ਹੋਈ ਹੈਗੀ ਆ।
ਓਕੇ। ਹੂੰ ਓਕੇ।
ਸਾਡਾ ਖਾਲਸਾ ਕਾਲਜ ਬੀਐਡ ਕਾਲਜ ਜਿਹੜਾ ਹੈਗਾ ਅੰਮ੍ਰਿਤਸਰ, ਉੱਥੇ ਹੋਈ ਹੈਗੀ ਆ।
ਹੂੰ ਜੀ। ਹੂੰ
ਪਟਿਆਲਾ ਪਟਿਆਲਾ ਹੋਈ ਹੈਗੀ ਆ ਤੇ ਅਨੰਦਪੁਰ ਸਾਹਿਬ ਹੋਈ ਹੈਗੀ ਆ।
ਜੀ। ਓਕੇ, ਅਲੱਗ-ਅਲੱਗ ਜਗ੍ਹਾ ਤੇ ਹੋਈ।
ਤੇ ਮੇਰੇ ਅਲੱਗ-ਅਲੱਗ ਜਗ੍ਹਾ ਤੇ ਪੰਜਾਬ 'ਚ ਇਕੱਲੇ ਟੀਚਰਸ ਨੂੰ ਦਿੰਦੇ ਸੀ ਟ੍ਰੇਨਿੰਗ, ਹੋਰ ਨਹੀਂ ਦਿੰਦੇ।
ਹੂੰ ਹੂੰ
ਗੜ੍ਹ ਸ਼ੰਕਰ ਗਏ ਆ, ਪ੍ਰਿੰਸੀਪਲ ਮੈਡਮ ਸੀਗੇ ਉੱਥੇ, ਹੀਰਾ ਸੀਗੇ, ਉਹਨਾਂ ਦੇ ਅਸੀਂ ਉਹਨਾਂ ਦੇ ਕਾਲਜ ਦੇ ਵਿੱਚ ਟੀਚਰ ਨੂੰ ਜ਼ਿਆਦਾ ਟ੍ਰੇਨਿੰਗ ਦਿੱਤੀ ਹੈਗੀ ਹੈ ਜੀ।
ਓਕੇ। ਜੀ। ਹੂੰ ਓਕੇ।
ਇੱਕ ਸਰ ਬੀਐਡ ਕਾਲਜ ਦੇ ਸਿਰਫ ਦੋ ਹੀ ਸੀਗੇ, ਇੱਕ ਡਾਈਟ ਜਿਹੜੇ ਸੀਗੇ ਉਹ ਪ੍ਰਾਇਮਰੀ ਜਿਹੜੇ ਬੱਚਿਆਂ ਨੂੰ ਪੜ੍ਹਾਉਣਾ ਦਾ, ਉਹਨਾਂ ਦੇ ਅਸੀਂ ਉਹਨਾਂ ਨੂੰ ਟੀਚਰ ਹੀ ਸਮਝਦੇ, ਉਹਨਾਂ ਨੇ ਅਧਿਆਪਕਾਂ ਨੂੰ ਬਣਨਾ ਬਣਨਾ।
ਹੂੰ ਜੀ। ਹੂੰ ਜੀ।
ਇੱਕ ਬੀਐਡ ਕਾਲਜ ਦੇ ਖੁਸ਼ਵਿੰਦਰ ਕੁਮਾਰ ਸੀ, ਖਾਲਸਾ ਕਾਲਜ ਅੰਮ੍ਰਿਤਸਰ ਦੇ, ਉਹਨਾਂ ਦੇ ਟੀਚਰਸ ਨੂੰ ਟ੍ਰੇਨਿੰਗ ਦੇ ਕੇ ਆਏ ਹੈਗੇ ਆ।
ਹੂੰ
ਉਹ ਸਟੂਡੈਂਟ ਸੀਗੇ, ਪਰ ਉਹ ਸਟੂਡੈਂਟਸ ਨੂੰ ਬੀਐਡ ਵਾਲਿਆਂ ਨੂੰ ਮੈਂ ਟੀਚਰ ਹੀ ਗਿਣਦਾ ਹੈਗਾ।
ਓਕੇ। ਹੂੰ ਜੀ। ਤੇ ਸਰ ਇਹਦੇ ਨਾਲ ਹੀ ਅ, ਜਗਤ ਪੰਜਾਬੀ ਸਭਾ ਜਿਵੇਂ ਕੋਈ ਇਹਨੂੰ ਜੁਆਇਨ ਕਰਨਾ ਚਾਹੁੰਦਾ ਹੈ, ਇਹਦਾ ਮੈਂਬਰ ਬਣਨਾ ਚਾਹੁੰਦਾ, ਤਾਂ ਕਿ ਨੌਜਵਾਨ ਪੀੜ੍ਹੀ ਵੀ ਇਹਦਾ ਹਿੱਸਾ ਬਣ ਸਕਦੀ ਹੈ?
ਇਹ ਹੈ ਹੀ ਨੌਜਵਾਨਾਂ ਲਈ ਆ।
ਹੂੰ
ਨੌਜਵਾਨ ਜਦੋਂ ਮਰਜ਼ੀ ਇਹ ਲਈ ਆ ਵੀ ਸਕਦੇ ਹੈਗੇ ਆ ਤੇ ਜਗਤ ਪੰਜਾਬੀ ਸਭਾ ਐਟ ਜੀਮੇਲ ਡਾਟ ਕਾਮ ਤੇ ਇਹ ਜਦੋਂ ਮਰਜ਼ੀ ਵਲੰਟੀਅਰ ਕੰਮ ਕਰ ਲੈ ਪੈਣ, ਨਾ ਤੇ ਇੱਥੋਂ ਤਨਖਾਹ ਮਿਲਣੀ ਹੈਗੀ ਆ, ਠੀਕ ਹੈ ਜੀ।
ਜੀ। ਓਕੇ। ਹੂੰ ਜੀ।
ਇਹ ਤਾਂ ਇਹ ਕੰਟਰੀਬਿਊਟਰੀ ਆ, ਕਦੀ ਵੀ ਕਦੀ ਕਿਸੇ ਕੋਲੋਂ ਅਸੀਂ ਪੈਸੇ ਮੰਗਣ ਨਹੀਂ ਗਏ।
ਹੂੰ ਜੀ।
ਜਿੰਨਾ ਚਿਰ ਸਾਡੇ ਬੰਦੇ ਹੈਗੇ ਆ ਜੀ, ਸਾਰੇ ਪ੍ਰੋਫੈਸ਼ਨਲ ਹੈਗੇ ਆ, ਸਾਰੇ ਚੰਗੇ, ਸਾਰੇ ਹੈੱਡ ਸਾਡੇ ਹੈਗੇ ਆ, ਸਰ ਅਮਰ ਸਿੰਘ ਭੁੱਲਰ ਜੀ ਹੈਗੇ ਆ ਜਿਹੜੇ ਸਾਡੇ ਨਾਲ ਦੋ ਸੌ ਦੋ ਹਜ਼ਾਰ ਨੌ ਤੋਂ ਹੀ ਸਾਡੇ ਨਾਲ ਕੰਮ ਕਰ ਰਹੇ ਹੈਗੇ ਆ, ਅਟਵਾਲ ਸਾਹਿਬ ਹੈਗੇ ਆ, ਥਿਆੜਾ ਸਾਹਿਬ ਹੈਗੇ ਆ, ਸੰਧੂ ਸਾਹਿਬ, ਜਿੰਨੇ ਬੰਦੇ ਆ ਚੰਗੇ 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 ਬੰਦੇ ਹੈਗੇ ਆ।
ਹੂੰ ਜੀ। ਹੂੰ ਜੀ। ਹੂੰ
ਇਹ ਕਦੀ ਕਿਸੇ ਕੋਲ ਪਰਚੀਆਂ ਛਾਪ ਕੇ ਪੈਸੇ ਮੰਗਣ ਵੀ ਨਹੀਂ ਗਏ ਤੇ ਸਾਰੇ ਕੰਟਰੀਬਿਊਟ ਆਪਣੇ ਕੋਲੋਂ ਹੀ ਖਰਚ ਕਰਕੇ ਤੇ ਸਮਾਗਮ ਕਰਦੇ ਨੇ।
ਜੀ। ਹੂੰ ਓਕੇ।
ਆਮ ਕਰਕੇ ਇੱਕ ਜਾਂ ਦੋ ਤੋਂ ਬਾਅਦ ਇਕੱਲੇ ਬੰਦੇ ਦਾ ਜ਼ੋਰ ਲੱਗ ਜਾਂਦਾ ਤੇ ਹਟ ਜਾਂਦਾ ਹੈਗਾ।
ਹੂੰ ਜੀ।
ਇਹ ਲਗਾਤਾਰ ਇਸੇ ਕਰਕੇ ਕਰੀ ਜਾਂਦੇ, ਇੱਕ ਤਾਂ ਕੰਟਰੀਬਿਊਟਰੀ ਆ, ਕੰਮ ਚੰਗਾ, ਇਹ ਕੰਮ ਚੰਗਾ ਕਰਕੇ ਹੀ ਸਾਰੇ ਕਰੀ ਜਾ ਰਹੇ ਜੀ ਸਾਰੇ ਅਸੀਂ।
ਹੂੰ ਜੀ। ਹੂੰ ਜੀ ਬਿਲਕੁਲ। ਤੇ ਸਰ ਜਿਵੇਂ ਤੁਸੀਂ ਦੱਸਿਆ ਸਨਮਾਨ ਸਮਾਰੋਹ ਦੇ ਵਿੱਚ ਐਪਲੀਕੇਸ਼ਨ ਮਤਲਬ ਕਿ ਅਪਲਾਈ ਕੀਤਾ ਗਿਆ ਸੀਗਾ, ਤਾਂ ਉਹਦੇ ਵਿੱਚ ਕੀ ਔਰਤਾਂ ਨੇ ਵੀ ਅਪਲਾਈ ਕੀਤਾ ਸੀ?
ਹਾਂ, ਔਰਤਾਂ ਨੇ ਸਭ ਤੋਂ ਵੱਡਾ ਤੇ ਇੰਦਰਜੀਤ ਕੌਰ ਜੀ ਲਾ ਲਓ ਪਿੰਗਲਵਾੜੇ ਵਾਲੇ, ਉਹ ਸਭ ਤੋਂ ਵਧੀਆ ਜਿਹੜਾ ਕੰਮ ਕਰ ਰਹੇ ਹੈਗੇ ਆ, ਉਹਨਾਂ ਨੇ ਅਪਲਾਈ ਕੀਤਾ ਸੀਗਾ।
ਓਕੇ। ਹੂੰ ਓਕੇ। ਹੂੰ ਓਕੇ।
ਬਾਕੀ ਔਰਤਾਂ ਥੋੜ੍ਹੇ ਸੰਗ ਝੱਕ ਵੀ ਜਾਂਦੀਆਂ ਹੈਗੀਆਂ, ਪਰ ਸਾਡੀ ਜੇ ਕਮੇਟੀ ਤੁਸੀਂ ਗਿਣ ਕੇ ਦੇਖੋ ਬਵੰਜਾ ਬੰਦੇ ਹੈਗੇ ਆ ਤੇ ਉਹਦੇ ਚ ਛੱਬੀ ਲੇਡੀਜ਼ ਆ ਤੇ ਛੱਬੀ ਹੀ ਮੇਲ ਹੈਗੇ ਆ।
ਹੂੰ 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 ਜੀ। ਹੂੰ
ਇੰਨਾ ਇਦੋਂ ਵੱਧ ਬੈਲੈਂਸ ਤਾਂ ਹੋ ਨਹੀਂ ਸਕਦਾ। ਇਹ ਤੇ ਤਸਵੀਰ ਜੀ ਅਲੱਗ ਪਿੱਛੇ ਦੇਖੋਗੇ, ਅੱਧੋ ਅੱਧੇ ਕੇ ਲੇਡੀਜ਼ ਸਾਡੇ, ਅੱਧੇ ਬੰਦੇ, ਸਾਰਾ ਫੈਮਿਲੀ ਵਾਲੇ ਪ੍ਰੋਗਰਾਮ ਪ੍ਰੋਗਰਾਮ ਹੁੰਦੇ ਹੈਗੇ।
ਜੀ। ਹੂੰ ਜੀ। ਹੂੰ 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 ਜੀ।
ਬੀਬੀਆਂ ਉਨੀ ਹੈਗੀਆਂ ਤੇ ਬੰਦੇ ਦਾ ਵੀ ਉਨੀ ਇੱਜ਼ਤ ਹੀ ਉਨੀ ਹੀ ਇੱਜ਼ਤ ਹੈਗੀ ਆ।
ਜੀ। ਤੇ ਨਾਲੇ ਸਰ ਜਾਣ ਤੋਂ ਪਹਿਲਾਂ ਕੋਈ ਹੋਰ ਗੱਲਬਾਤ ਤੁਸੀਂ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹੁੰਦੇ ਹੋ?
ਬਸ ਇੱਕੋ ਹੀ ਆ ਜੀ, ਜਿਹੜਾ ਹੈਗਾ ਨੈਤਿਕਤਾ ਦੀ ਨਾ ਜੀ, ਜਿਹੜੇ ਤਿੰਨੇ ਸੋਰਸ ਖਤਮ ਹੋ ਚੁੱਕੇ ਹੈਗੇ ਆ। ਪਹਿਲੇ ਲੋਕ ਸਾਂਝੇ ਪਰਿਵਾਰਾਂ ਦੇ ਵਿੱਚੋਂ, ਅਧਿਆਪਕਾਂ ਦੇ ਕੋਲੋਂ ਤੇ ਸਮਾਜ ਦੇ ਸਿਆਣੇ ਬੰਦੇ ਕੋਲ ਸਿੱਖਦੇ ਰਹੇ ਹੈਗੇ ਆ। ਹੁਣ ਉਹ ਤਿੰਨੇ ਹੀ ਸੋਰਸ ਖਤਮ ਹੋ ਚੁੱਕੇ ਹੈਗੇ ਆ। ਸਾਂਝੇ ਪਰਿਵਾਰ ਰਹੇ ਨੇਗੇ ਤੇ ਟੀਚਰਾਂ ਕੋਲ ਟਾਈਮ ਹੈ ਨਹੀਂਗਾ ਤੇ ਸਮਾਜ ਦਾ ਬੰਦਾ ਕੋਈ ਦਖਲਅੰਦਾਜ਼ੀ ਨਹੀਂ ਕਰਦਾ। ਇਸੇ ਕਰਕੇ ਨੈਤਿਕਤਾ ਨੂੰ ਸਾਨੂੰ ਸਕੂਲਾਂ 'ਚ ਪੜ੍ਹਾਉਣਾ ਚਾਹੀਦਾ ਹੈਗਾ। ਤੇ ਇੱਕ ਮੈਂ ਤੁਹਾਨੂੰ ਦੱਸਦਾ, ਸਨਮਾਨ ਸਮਾਰੋਹ ਦੇ ਵਿੱਚ ਅਸੀਂ ਉਹ ਪਿਕਚਰ ਵੀ ਦਿਖਾਈ ਸੀਗੀ ਸੰਧਵਾਂ ਸਾਹਿਬ ਨੂੰ ਤੇ ਨਾਲ ਬੇਨਤੀ ਵੀ ਕੀਤੀ ਸੀਗੀ ਵੀ ਇਹਨਾਂ ਸਕੂਲਾਂ 'ਚ ਪੜ੍ਹਾਇਆ ਜਾਵੇ, ਤੇ ਉਹਨਾਂ ਸਾਡੇ ਕੋਲ ਮੰਨਿਆ ਹੈਗਾ, ਔਨ ਰੈਕੋਰਡ ਹੈਗਾ ਵਾ। ਉਹ ਕਹਿੰਦੇ ਸੀ ਮੈਂ ਸਕੂਲ ਜਿਹੜੇ ਪੰਜਾਬ ਸਰਕਾਰ ਨੂੰ ਇਸ ਗੱਲ ਦੀ ਬੇਨਤੀ ਵੀ ਕਰੂੰਗਾ, ਉਹ ਆਦੇਸ਼ ਵੀ ਕਰਨਗੇ, ਲੈਟਰ ਵੀ ਲਿਖਣਗੇ ਤਾਂ ਕਿ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਨੈਤਿਕਤਾ ਦੀ ਸਿੱਖਿਆ ਦਿੱਤੀ ਜਾਵੇ। ਮੈਂ ਚਾਹੁੰਦਾ ਹੈਗਾ ਹਰੇਕ ਘਰ ਦੇ ਵਿੱਚ ਤੁਸੀਂ ਆਪਣੇ ਬੱਚਿਆਂ ਨੂੰ ਨੈਤਿਕਤਾ ਦਾ ਜ਼ਰੂਰ ਸਿੱਖਿਆ ਦਿਓ।
ਜੀ, ਤੇ ਸਰ, ਜਗਤ ਪੰਜਾਬੀ ਸਭਾ ਵੱਲੋਂ ਹੋਰ ਕੋਈ ਆਉਣ ਵਾਲਾ ਇਵੈਂਟ ਉਹ ਤੁਸੀਂ ਦੱਸਣਾ ਚਾਹੁੰਦੇ ਹੋ?
ਇੱਕ ਨਾ ਸਾਡੇ ਸਤਾਈ, ਅਠਾਈ, ਉਨੱਤੀ ਸਾਲ ਤੋਂ ਬਾਅਦ ਹਰੇਕ ਸਾਲ ਅਸੀਂ ਵਰਲਡ ਪੰਜਾਬੀ ਕਾਨਫਰੰਸ ਕਰਾਉਂਦੇ ਨੇ ਹੈਗੇ ਆ।
ਜੀ।
ਐਤਕੀ ਵੀ ਉਹ ਵਰਲਡ ਪੰਜਾਬੀ ਕਾਨਫਰੰਸ ਜਿਹੜੀ ਹੈਗੀ ਆ ਬਰੈਂਪਟਨ ਦੇ ਵਿੱਚ ਹੋ ਰਹੀ ਹੈਗੀ ਆ।
ਜੀ।
ਉਹਦਾ ਪਹਿਲਾ ਵਿਸ਼ਾ ਹੈਗਾ ਜੀ ਪੰਜਾਬੀ ਭਾਸ਼ਾ ਦਾ ਵਰਤਮਾਨ ਤੇ ਦੂਸਰਾ ਹੈਗਾ ਜੀ ਗਦਰੀ ਬਾਬੇ, ਗਦਰੀ ਯੋਧਿਆਂ ਦਾ ਆਜ਼ਾਦੀ ਵਿੱਚ ਕੀ ਯੋਗਦਾਨ ਸੀਗਾ।
ਓਕੇ
ਕਿ ਇਸ ਕਰਕੇ ਜੇ ਕੋਈ ਬੰਦਾ ਚਾਹੁੰਦਾ ਹੋਵੇ ਇਹ ਤੇ PAPER ਲਿਖ ਕੇ ਤੇ ਉਹ 'ਚ ਬੜੀ ਆਸਾਨੀ ਦੇ ਨਾਲ ਪਾਰਟਿਸਿਪੇਟ ਕਰ ਸਕਦਾ, ਜਿਹਦਾ ਪੰਜਾਬੀਆਂ ਨੂੰ ਇਹਦਾ ਫਾਇਦਾ ਹੋਊਗਾ ਹੀ ਹੋਊਗਾ।
ਜੀ। ਓਕੇ, ਕਿਹੜੇ ਮਹੀਨੇ ਹੋ ਰਹੀ ਹੈ?
ਜੂਨ ਦੋ ਹਜ਼ਾਰ ਪੱਚੀ, ਸਤਾਈ, ਅਠਾਈ ਤੇ ਉਨੱਤੀ, ਫਰਾਈਡੇ, ਸੈਟਰਡੇ, ਸੰਡੇ, ਤੇ ਇਹ ਜੂਨ ਦੇ ਮਹੀਨੇ ਤੇ ਐਸੇ ਸਾਲ ਦੇ ਵਿੱਚ ਹੋ ਰਹੀ ਹੈ ਜੀ।
ਓਕੇ। ਜੀ। ਜੀ, ਤੇ ਨਾਲੇ ਸਰ, ਅੱਜ ਦੀ ਇੰਟਰਵਿਊ ਦੇ ਵਿੱਚ ਇੰਨਾ ਹੀ। ਬਹੁਤ ਬਹੁਤ ਧੰਨਵਾਦ ਸਟੂਡੀਓ 'ਚ ਆਉਣ ਦੇ ਲਈ।
ਮਿਹਰਬਾਨੀ ਜੀ, ਤੁਸੀਂ ਮੌਕਾ ਦਿੱਤਾ।
ਜੀ, ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ ਖਾਸ ਮੁਲਾਕਾਤ ਤੇ ਅੱਜ ਜਗਤ ਪੰਜਾਬੀ ਸਭਾ ਦੇ ਚੇਅਰਮੈਨ ਅਜਾਇਬ ਸਿੰਘ ਚੱਠਾ ਜੀ ਸਟੂਡੀਓ ਦੇ ਵਿੱਚ ਸਾਡੇ ਨਾਲ ਮੌਜੂਦ ਸਨ ਤੇ ਉਹਨਾਂ ਦੇ ਵੱਲੋਂ ਜੋ ਉਹਨਾਂ ਦੇ ਵੱਲੋਂ ਸਨਮਾਨ ਸਮਾਰੋਹ ਕਰਵਾਇਆ ਗਿਆ, ਉਹਨੂੰ ਲੈ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਤੇ ਹੋਰ ਵੀ ਜੋ ਆਉਣ ਵਾਲੇ ਇਵੈਂਟਸ ਨੇ, ਉਹਨੂੰ ਲੈ ਕੇ ਵੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਉਮੀਦ ਹੈ ਤੁਹਾਨੂੰ ਅੱਜ ਦਾ ਇਹ ਪ੍ਰੋਗਰਾਮ ਚੰਗਾ ਲੱਗਿਆ ਹੋਵੇਗਾ। ਫਿਲਹਾਲ ਸਾਡੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।